ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ, ਜਦੋਂ ਵੀ ਆਪਾਂ ਕਿਸੇ ਵੀ ਇੱਛਾ ਦੀ ਪੂਰਤੀ ਦੇ ਲਈ ਕੋਈ ਪਾਠ ਕਰਦੇ ਹਾਂ, ਚਾਹੇ ਆਪਾਂ japji sahib ਜੀ ਦੀ ਬਾਣੀ ਪੜ੍ਹਦੇ ਹਾਂ, ਚਾਹੇ sukhmani sahib ਜੀ ਦੀ ਬਾਣੀ ਪੜ੍ਹਦੇ ਹਾਂ ਜਾਂ ਮੂਲ ਮੰਤਰ ਜਾਪ ਕਰਦੇ ਹਾਂ, ਕਹਿਣ ਤੋਂ ਭਾਵ ਕਿ ਜਦੋਂ ਵੀ ਆਪਾਂ ਆਪਣੀ ਇੱਛਾ ਦੀ ਪੂਰਤੀ ਦੇ ਲਈ ਕੋਈ ਦਾਤ ਵਾਹਿਗੁਰੂ ਜੀ ਤੋਂ ਆਪਣੀ ਝੋਲੀ ਦੇ ਵਿੱਚ ਪਵਾਉਣ ਦੇ ਲਈ ਬਾਣੀ ਪੜ੍ਹਦੇ ਹਾਂ, ਤਾਂ ਸਾਡੀ ਪੜ੍ਹੀ ਹੋਈ ਬਾਣੀ ਦਾ ਫਲ, ਭਾਵ ਕਿ ਸਾਡੀ ਮੰਗੀ ਹੋਈ ਵਸਤੂ ਵਾਹਿਗੁਰੂ ਜੀ ਨੇ ਸਾਨੂੰ ਦੇਣੀ ਹੁੰਦੀ ਹੈ, ਸਾਡੀ ਅਰਦਾਸ ਪੂਰੀ ਕਰਨੀ ਹੁੰਦੀ ਹੈ, ਤਾਂ ਸਾਨੂੰ ਤਿੰਨ ਸੰਕੇਤ ਮਿਲਦੇ ਨੇ। ਤੇ ਉਹ ਕਿਹੜੇ ਸੰਕੇਤ ਨੇ ਜੋ ਸਾਨੂੰ ਆਪਣੀ ਇੱਛਾ ਦੇ ਪੂਰੀ ਹੋਣ ਤੋਂ ਪਹਿਲਾਂ ਮਿਲ ਜਾਂਦੇ ਨੇ, ਉਹ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਗੱਲ ਕਰਾਂਗੇ ਅਤੇ ਨਾਲ ਹੀ ਨਾਲ ਇਹ ਵੀ ਦੱਸਾਂਗੇ ਕਿ ਜਦੋਂ ਵੀ ਸਾਨੂੰ ਤਿੰਨ ਸੰਕੇਤ ਮਿਲਦੇ ਹਨ ਤਾਂ ਕਿਹੜੀ ਗਲਤੀ ਜੋ ਅਸੀਂ ਭੁੱਲ ਕੇ ਵੀ ਨਹੀਂ ਕਰਨੀ, ਕਿਉਂਕਿ ਜੇਕਰ ਉਹ ਗਲਤੀ ਕਰ ਦਿੰਦੇ ਹਾਂ ਤਾਂ ਸਾਡੀ ਸਾਰੀ ਕੀਤੀ ਹੋਈ ਮਿਹਨਤ ਦੇ ਉੱਤੇ ਪਾਣੀ ਫਿਰ ਜਾਂਦਾ ਹੈ। ਸਾਨੂੰ ਕੋਈ ਵੀ ਦਾਤ, ਕੋਈ ਵੀ ਚੀਜ਼ ਮਿਲਦੀ ਮਿਲਦੀ ਰਹਿ ਸਕਦੀ ਹੈ। ਤਾਂ ਅੱਜ ਦੀ ਵੀਡੀਓ ਦੇ ਵਿੱਚ ਉਹ ਤਿੰਨ ਸੰਕੇਤ ਬਾਰੇ ਗੱਲ ਕਰਾਂਗੇ ਜੋ ਸਾਡੀ ਇੱਛਾ ਪੂਰੀ ਹੋਣ ਤੋਂ ਪਹਿਲਾਂ ਸਾਨੂੰ ਮਿਲ ਜਾਂਦੇ ਹਨ ਅਤੇ ਅਸੀਂ ਕਿਹੜੀ ਗਲਤੀ ਕਰਨ ਤੋਂ ਬਚਣਾ ਹੈ। ਇਸ ਕਰਕੇ ਸਾਰਿਆਂ ਦੇ ਅੱਗੇ ਹੱਥ ਜੋੜ ਕੇ ਬੇਨਤੀ ਹੈ ਕਿ ਸਭ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਧੰਨ ਬਾਬਾ ਦੀਪ ਸਿੰਘ ਜੀ ਲਿਖ ਕੇ ਹਾਜ਼ਰੀ ਲਗਵਾ ਦੇਣਾ ਜੀ ਅਤੇ ਵੀਡੀਓ ਨੂੰ ਪੂਰਾ ਅੰਤ ਤੱਕ ਧਿਆਨ ਦੇ ਨਾਲ ਸੁਣਨਾ ਅਤੇ ਸਮਝਣਾ। ਤੇ ਆਓ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਜਿਸ ਤਰ੍ਹਾਂ ਆਪਣਾ ਮਨੁੱਖੀ ਸੁਭਾਅ ਹੈ ਕਿ ਆਪਣੇ ਮਨ ਦੇ ਵਿੱਚ ਕਈ ਮਨੋਕਾਮਨਾਵਾਂ ਪੈਦਾ ਹੁੰਦੀਆਂ ਰਹਿੰਦੀਆਂ ਨੇ ਅਤੇ ਆਪਾਂ ਉਹਨਾਂ ਦੀ ਪੂਰਤੀ ਦੇ ਲਈ ਬਾਣੀ ਪੜ੍ਹਦੇ ਹਾਂ, ਭਾਵ ਪਾਠ ਕਰਦੇ ਹਾਂ, ਗੁਰੂ ਘਰ ਜਾ ਕੇ ਸੇਵਾ ਵੀ ਕਰਦੇ ਹਾਂ। ਜੋ ਵੀ ਕੋਈ ਸਾਨੂੰ ਗੁਰਮਤਿ ਦੇ ਅਨੁਸਾਰ ਸਲਾਹ ਦਿੰਦਾ ਹੈ, ਕੋਈ ਵੀ ਜੁਗਤ ਦੱਸਦਾ ਹੈ, ਆਪਾਂ ਉਸ ਜੁਗਤੀ ਦੇ ਅਨੁਸਾਰ ਪਾਠ ਕਰਦੇ ਹਾਂ, ਸੇਵਾ ਕਰਦੇ ਹਾਂ, ਤਾਂ ਸਾਡੀ ਪੜ੍ਹੀ ਹੋਈ ਬਾਣੀ ਤੇ ਕੀਤੀ ਹੋਈ ਸੇਵਾ ਦੇ ਵਿੱਚ ਫਲ ਮਿਲਦਾ ਹੈ। ਭਾਵ ਕਿ ਸਾਡੇ ਵਾਹਿਗੁਰੂ ਜੀ ਤੱਕ ਸਾਡੇ ਮਨ ਦੀ ਅਰਦਾਸ, ਸਾਡੇ ਮਨ ਦੀ ਆਵਾਜ਼ ਪਹੁੰਚ ਜਾਂਦੀ ਹੈ, ਤਾਂ ਸਾਡੇ ਅੰਦਰ ਕੁਝ ਬਦਲਾਵ ਹੁੰਦੇ ਹਨ। ਜੇਕਰ ਕੁਝ ਤੁਹਾਡੇ ਅੰਦਰ ਵੀ ਬਦਲਾਵ ਆ ਰਹੇ ਹਨ ਜਾਂ ਸੰਕੇਤ ਤੁਹਾਨੂੰ ਮਿਲ ਰਹੇ ਹਨ, ਤਾਂ ਸਮਝ ਜਾਓ ਕਿ ਤੁਹਾਡੀ ਵੀ ਇੱਛਾ ਪੂਰੀ ਹੋਣ ਵਾਲੀ ਹੈ। ਜੋ ਤੁਸੀਂ ਦਾਤ ਆਪਣੇ ਵਾਹਿਗੁਰੂ ਜੀ ਤੋਂ ਮੰਗ ਰਹੇ ਸੀ, ਉਹ ਹੁਣ ਮਿਲਣ ਵਾਲੀ ਹੈ। ਜਿਸ ਤਰ੍ਹਾਂ ਪਹਿਲਾ ਸੰਕੇਤ, ਜਦੋਂ ਵੀ ਆਪਣੀ ਇੱਛਾ ਪੂਰਤੀ ਦੇ ਲਈ ਅਸੀਂ ਬਾਣੀ ਪੜ੍ਹਨ ਬਾਰੇ ਸੋਚਦੇ ਹਾਂ ਜਾਂ ਮੰਨ ਲਓ ਕਿ ਸਾਨੂੰ ਗੁਰਮਤਿ ਦੇ ਅਨੁਸਾਰ ਮਹਾਂਪੁਰਖਾਂ ਵੱਲੋਂ ਜਾਂ ਕਿਸੇ ਗੁਰਮੁਖ ਪਿਆਰੇ ਵੱਲੋਂ ਸਾਨੂੰ ਸਲਾਹ ਦਿੱਤੀ ਜਾਂਦੀ ਹੈ ਕਿ ਆਹ ਪਾਠ ਕਰਨ ਦੇ ਨਾਲ, ਆਹ ਬਾਣੀ ਪੜ੍ਹਨ ਦੇ ਨਾਲ ਸਾਡੀ ਅਰਦਾਸ ਜ਼ਰੂਰ ਪੂਰੀ ਹੋਵੇਗੀ, ਸਾਡੇ ਵਾਹਿਗੁਰੂ ਅਕਾਲ ਪੁਰਖ ਜੀ ਸਾਡੇ ਤੋਂ ਖੁਸ਼ ਹੋ ਜਾਣਗੇ। ਭਾਵ ਕਿ ਜਦੋਂ ਸਾਨੂੰ ਕਿਸੇ ਦੁਆਰਾ ਕੋਈ ਜੁਗਤੀ ਦੱਸੀ ਜਾਂਦੀ ਹੈ ਤਾਂ ਜੇਕਰ ਸਾਡੇ ਮਨ ਦੇ ਵਿੱਚ ਕੋਈ ਜੁਗਤੀ ਸੁਣਦਿਆਂ ਸਾਰ ਹੀ ਤੁਰੰਤ ਭਰੋਸਾ ਬਣ ਜਾਵੇ, ਤੁਰੰਤ ਭਰੋਸਾ ਬਣ ਜਾਵੇ ਤੇ ਜੇ ਮੈਂ ਪਾਠ ਕਰਾਂਗਾ, ਜੇ ਮੈਂ ਬਾਣੀ ਪੜ੍ਹਾਂਗਾ ਕਿ ਮੇਰੀ ਇਸ ਗੱਲ ਲਈ ਅਰਦਾਸ ਜ਼ਰੂਰ ਪੂਰੀ ਹੋਵੇਗੀ। ਕਹਿਣ ਤੋਂ ਭਾਵ ਇਹ ਹੈ ਕਿ ਅਜੇ ਆਪਾਂ ਪਾਠ ਕਰਨਾ ਸ਼ੁਰੂ ਨਹੀਂ ਕੀਤਾ ਹੁੰਦਾ, ਪਰ ਭਾਵਨਾ ਪੂਰੀ ਬਣ ਗਈ, ਭਰੋਸਾ ਪਹਿਲਾਂ ਬਣ ਗਿਆ ਕਿ ਮੇਰੇ ਵਾਹਿਗੁਰੂ ਅਕਾਲ ਪੁਰਖ ਜੀ ਮੇਰੇ ਤੇ ਜ਼ਰੂਰ ਕਿਰਪਾ ਕਰਨਗੇ। ਇਹ ਮੇਰੇ ਵਾਹਿਗੁਰੂ ਅਕਾਲ ਪੁਰਖ ਜੀ ਦਾ ਦਿੱਤਾ ਹੋਇਆ ਸੱਦਾ ਹੀ ਮੈਨੂੰ ਮਿਲਿਆ ਹੈ। ਜੇਕਰ ਇਹ ਤੁਹਾਡੇ ਮਨ ਦੇ ਵਿੱਚ ਵੀ ਬਾਣੀ ਪੜ੍ਹਨ ਤੋਂ ਪਹਿਲਾਂ ਹੀ ਇਹ ਭਰੋਸਾ ਬਣ ਜਾਵੇ ਤਾਂ ਸਮਝ ਲੈਣਾ ਚਾਹੀਦਾ ਹੈ ਕਿ ਸਾਡੀ ਅਰਦਾਸ ਪੂਰੀ ਜ਼ਰੂਰ ਹੋਵੇਗੀ। ਪਰ ਜੇਕਰ ਕਿਸੇ ਵੱਲੋਂ ਤੁਹਾਨੂੰ ਕਿਹਾ ਗਿਆ ਕਿ ਪਾਠ ਕਰ ਲਓ, ਬਾਣੀ ਪੜ੍ਹ ਲਓ, ਪਰ ਤੁਹਾਡਾ ਮਨ ਡਾਵਾਂਡੋਲ ਹੋਇਆ, ਤੁਹਾਡੇ ਮਨ ਦੇ ਵਿੱਚ ਕਿੰਤੂ ਪਰੰਤੂ ਚੱਲ ਰਿਹਾ ਹੈ ਕਿ ਬਾਣੀ ਪੜ੍ਹਨੀ ਸ਼ੁਰੂ ਕਰਨ ਜਾ ਰਿਹਾ ਹਾਂ, ਪਤਾ ਨਹੀਂ ਫਾਇਦਾ ਹੋਵੇਗਾ ਜਾਂ ਨਹੀਂ ਹੋਵੇਗਾ, ਤਾਂ ਫਿਰ ਇੱਥੇ ਕੁਝ ਨਹੀਂ ਹੋ ਸਕਦਾ। ਪਰ ਜਿੱਥੇ ਭਰੋਸਾ ਹੈ ਉੱਥੇ ਅਸੰਭਵ ਚੀਜ਼ ਵੀ ਸੰਭਵ ਹੋ ਜਾਂਦੀ ਹੈ। ਇਸ ਲਈ ਜਦੋਂ ਵੀ ਬਾਣੀ ਪੜ੍ਹਦੇ ਹਾਂ, ਭਰੋਸਾ ਰੱਖ ਕੇ ਪੜ੍ਹਨੀ ਹੈ, ਕਿਉਂਕਿ ਗੁਰੂ ਨਾਨਕ ਪਾਤਸ਼ਾਹ ਜੀ ਦੇ ਘਰ ਦਾ ਸਿਧਾਂਤ ਹੈ, ਜੋ ਮਨੁੱਖ ਵੀ ਮਨ ਕਰਕੇ ਝੁਕ ਜਾਂਦਾ ਹੈ, ਆਪਣੇ ਆਪ ਨੂੰ ਆਪਣੇ ਵਾਹਿਗੁਰੂ ਜੀ ਦੇ ਪ੍ਰਤੀ ਪੂਰਨ ਤੌਰ ਤੇ ਸਮਰਪਿਤ ਕਰ ਦਿੰਦਾ ਹੈ, ਮੇਰੇ ਗੁਰੂ ਨਾਨਕ ਪਾਤਸ਼ਾਹ ਜੀ ਉਹਦੇ ਵੱਸ ਵਿੱਚ ਹੋ ਜਾਂਦੇ ਨੇ। ਫਿਰ ਜੋ ਜੋ ਸੋਚਦਾ ਹੈ ਉਹੀ ਹੁੰਦਾ ਹੈ। ਤੇ ਦੂਸਰਾ ਸੰਕੇਤ ਕਿ ਜਦੋਂ ਵੀ ਆਪਾਂ ਬਾਣੀ ਪੜ੍ਹਦੇ ਹਾਂ, ਚਾਹੇ ਆਪਾਂ ਕਿਸੇ ਇੱਛਾ ਦੀ ਪੂਰਤੀ ਦੇ ਲਈ ਬਾਣੀ ਪੜ੍ਹਨੀ ਸ਼ੁਰੂ ਕਰ ਦਿੱਤੀ, ਸੋ ਬਾਣੀ ਪੜ੍ਹਨ ਦਾ ਸਭ ਤੋਂ ਵੱਡਾ ਲਾਭ ਇਹ ਹੁੰਦਾ ਹੈ ਕਿ ਬਾਣੀ ਆਪਾਂ ਜਿਹੜੀ ਵੀ ਭਾਵਨਾ ਦੇ ਨਾਲ ਕਰਦੇ ਹਾਂ, ਜੇ ਅਸੀਂ ਮਨੋਰਥ ਕਰਕੇ ਪੜ੍ਹ ਰਹੇ ਹੋਈਏ, ਸਾਡੀ ਉਹ ਇੱਛਾ ਪੂਰੀ ਹੋਵੇਗੀ। ਪਰ ਨਾਲ ਦੀ ਨਾਲ ਬਾਣੀ ਸਾਡੇ ਮਨ ਦੇ ਕਈ ਰੋਗਾਂ ਨੂੰ ਵੀ ਠੀਕ ਕਰ ਦਿੰਦੀ ਹੈ। ਜਿਸ ਤਰ੍ਹਾਂ ਮਨ ਦੇ ਵਿਸ਼ੇ ਵਿਕਾਰ, ਜੇਕਰ ਬਾਣੀ ਪੜ੍ਹਦਿਆਂ ਪੜ੍ਹਦਿਆਂ ਤੁਹਾਨੂੰ ਤੁਹਾਡੇ ਵਿੱਚ ਬਦਲਾਵ ਦਿਸ ਰਹੇ ਨੇ ਤੇ ਤੁਸੀਂ ਆਪਣੇ ਗੁੱਸੇ ਤੇ ਕੰਟਰੋਲ ਕਰਨਾ ਸਿੱਖ ਰਹੇ ਹੋ, ਤੁਹਾਡੇ ਮਨ ਵਿੱਚ ਈਰਖਾ, ਹੰਕਾਰ ਬਹੁਤ ਘੱਟ ਗਏ ਨੇ। ਕਿਸੇ ਦਾ ਵੀ ਮਾੜਾ ਬੋਲਣ ਤੋਂ ਜਾਂ ਕਿਸੇ ਦਾ ਮਾੜਾ ਸੋਚਣ ਤੋਂ ਪਹਿਲਾਂ ਜੇ ਸਾਡੇ ਮਨ ਅੰਦਰ ਡਰ ਪੈਦਾ ਹੁੰਦਾ ਹੈ ਕਿ ਕਿਤੇ ਇੰਜ ਕਰਨ ਨਾਲ ਮੇਰੇ ਵਾਹਿਗੁਰੂ ਅਕਾਲ ਪੁਰਖ ਮੇਰੇ ਨਾਲ ਨਾਰਾਜ਼ ਨਾ ਹੋ ਜਾਣ, ਤਾਂ ਉਹ 'ਤੇ ਸਮਝ ਲੈਣਾ ਚਾਹੀਦਾ ਹੈ ਕਿ ਬਾਣੀ ਨੇ ਆਪਣਾ ਕੰਮ ਕਰ ਦਿੱਤਾ ਹੈ। ਤੁਹਾਡੀ ਆਵਾਜ਼ ਵਾਹਿਗੁਰੂ ਜੀ ਤੱਕ ਪਹੁੰਚਣੀ ਸ਼ੁਰੂ ਹੋ ਗਈ ਹੈ। ਮੇਰੇ ਵਾਹਿਗੁਰੂ ਅਕਾਲ ਪੁਰਖ ਜੀ ਦਾ ਮਿਹਰ ਭਰਿਆ ਹੱਥ ਤੁਹਾਡੇ ਸਿਰ ਦੇ ਉੱਤੇ ਆ ਗਿਆ ਹੈ। ਇਸ ਕਰਕੇ ਚਾਰ ਚੁਫੇਰੇ ਤੁਹਾਨੂੰ ਸਭ ਕੁਝ ਚੰਗਾ ਹੀ ਚੰਗਾ ਨਜ਼ਰ ਆਵੇਗਾ, ਨਾ ਕੋਈ ਮਾੜਾ ਨਜ਼ਰ ਆਵੇਗਾ, ਨਾ ਕਿਸੇ ਦਾ ਮਾੜਾ ਕਰਨ ਨੂੰ ਦਿਲ ਕਰੇਗਾ, ਨਾ ਹੀ ਕਿਸੇ ਨੂੰ ਮਾੜਾ ਬੋਲਣ ਦਾ ਦਿਲ ਕਰੇਗਾ, ਕਿਉਂਕਿ ਹਰ ਪਾਸੇ ਤੂੰ ਹੀ ਤੂੰ ਦਿਸੇਗਾ, ਭਾਵ ਕਿ ਸਾਡੇ ਵਾਹਿਗੁਰੂ ਅਕਾਲ ਪੁਰਖ ਜੀ। ਤੇ ਜਿਸ ਦਿਨ ਵੀ ਮਨ ਦੇ ਵਿੱਚ ਆ ਭਾਵਨਾ ਆ ਗਈ ਕਿ ਹਮ ਨਹੀਂ ਚੰਗੇ ਬੁਰਾ ਨਹੀਂ ਕੋਈ, ਤਾਂ ਸਮਝ ਲੈਣਾ ਕਿ ਵਾਹਿਗੁਰੂ ਅਕਾਲ ਪੁਰਖ ਜੀ ਦੀ ਕਿਰਪਾ ਵਰਤ ਚੁੱਕੀ ਹੈ। ਤੇ ਤੀਸਰਾ ਸੰਕੇਤ, ਜਦੋਂ ਆਪਣੀ ਇੱਛਾ ਪੂਰਤੀ ਦੇ ਲਈ ਆਪਾਂ ਕੋਈ ਵੀ ਬਾਣੀ ਪੜ੍ਹਦੇ ਹਾਂ ਜਾਂ ਸੇਵਾ ਕਰਦੇ ਹਾਂ, ਉਸ ਤੋਂ ਬਾਅਦ ਜਦੋਂ ਆਪਾਂ ਅਰਦਾਸ ਕਰਦੇ ਹਾਂ, ਜੇ ਅਰਦਾਸ ਕਰਨ ਤੋਂ ਬਾਅਦ ਸਾਡਾ ਮਨ ਬਿਲਕੁਲ ਨਿਸ਼ਚਿੰਤ ਹੋ ਗਿਆ, ਕਿਸੇ ਦੇ ਡਰ ਤੋਂ ਰਹਿਤ, ਫਿਕਰ ਤੋਂ ਰਹਿਤ, ਚਿੰਤਾ ਤੋਂ ਰਹਿਤ ਹੋ ਜਾਵੇ, ਤਾਂ ਉੱਥੇ ਸਾਨੂੰ ਸਮਝ ਲੈਣਾ ਚਾਹੀਦਾ ਹੈ ਕਿ ਸਾਡੀ ਅਰਦਾਸ ਸਾਡੇ ਵਾਹਿਗੁਰੂ ਜੀ ਤੱਕ ਪਹੁੰਚ ਚੁੱਕੀ ਹੈ, ਪ੍ਰਵਾਨ ਹੋ ਗਈ ਹੈ। ਤੇ ਜੇਕਰ ਮਨ ਦੇ ਵਿੱਚ ਕਿੰਤੂ ਪਰੰਤੂ ਆ ਜਾਵੇ, ਮਨ ਡਾਵਾਂ ਡੋਲ ਹੈ, ਕਿਉਂਕਿ ਜਦੋਂ ਵੀ ਸਾਡੀ ਆਵਾਜ਼ ਸਾਡੇ ਵਾਹਿਗੁਰੂ ਜੀ ਤੱਕ ਪਹੁੰਚ ਜਾਂਦੀ ਹੈ ਤਾਂ ਸਾਡੇ ਮਨ ਦੇ ਸਾਰੇ ਫਿਕਰ ਚਿੰਤਾਵਾਂ ਮੁੱਕ ਜਾਂਦੀਆਂ ਨੇ, ਕਿਉਂਕਿ ਸਾਡੀ ਫਿਕਰ ਫਿਰ ਵਾਹਿਗੁਰੂ ਅਕਾਲ ਪੁਰਖ ਜੀ ਨੂੰ ਹੋ ਜਾਂਦੀ ਹੈ। ਤਾਂ ਆਓ ਜਦੋਂ ਵੀ ਆਪਾਂ ਆਪਣੀ ਇੱਛਾ ਦੀ ਪੂਰਤੀ ਦੇ ਲਈ ਬਾਣੀ ਪੜ੍ਹੀਏ ਤਾਂ ਆਪਣੇ ਅੰਦਰ ਇਹ ਬਦਲਾਵ ਦੇਖਾਂਗੇ ਕਿ ਸਾਡੇ ਅੰਦਰ ਕਿੰਨਾ ਕੁ ਬਦਲਾਵ ਹੋ ਰਿਹਾ ਹੈ, ਕਿ ਸਾਨੂੰ ਇਹ ਸੰਕੇਤ ਮਿਲ ਰਹੇ ਨੇ, ਤਾਂ ਵਾਹਿਗੁਰੂ ਅਕਾਲ ਪੁਰਖ ਜੀ ਦੀ ਪ੍ਰਤੱਖ ਕਿਰਪਾ ਵਰਤ ਰਹੀ ਹੈ। ਦੇਖੋ, ਜੇ ਬਾਣੀ ਸਾਡੇ ਰਸਨਾ ਦੇ ਉੱਪਰ ਆਉਂਦਿਆਂ ਹੀ ਆਪਣਾ ਅਸਰ ਕਰਦੀ ਹੈ, ਬਸ ਲੋੜ ਹੁੰਦੀ ਹੈ ਭਰੋਸੇ ਦੀ। ਜਿੱਥੇ ਭਰੋਸਾ ਹੈ ਉੱਥੇ ਸਭ ਕੁਝ ਹੈ। ਤੇ ਦੂਸਰੀ ਗੱਲ, ਜਦੋਂ ਵੀ ਆਪਾਂ ਬਾਣੀ ਪੜ੍ਹਦੇ ਹਾਂ, ਸਿਰਫ ਬਾਣੀ ਇੱਛਾ ਦੀ ਪੂਰਤੀ ਦੇ ਲਈ ਨਹੀਂ ਪੜ੍ਹਨੀ, ਹਰ ਦਿਨ ਪੜ੍ਹਨੀ ਹੈ, ਹਰ ਦਿਨ ਬਾਣੀ ਨੂੰ ਵਿਚਾਰਨਾ ਹੈ, ਕਿਉਂਕਿ ਬਾਣੀ ਹੀ ਸਾਨੂੰ ਆਪਣੀ ਜ਼ਿੰਦਗੀ ਜਿਉਣ ਦਾ ਢੰਗ ਸਿਖਾਉਂਦੀ ਹੈ, ਸਾਨੂੰ ਜੀਵਨ ਜੀਣ ਦੀ ਜਾਚ ਆਉਂਦੀ ਹੈ। ਇਸ ਕਰਕੇ ਸਿਰਫ ਇੱਛਾ ਦੇ ਕਰਕੇ ਹੀ ਬਾਣੀ ਨਹੀਂ ਪੜ੍ਹਨੀ, ਰੋਜ਼ਾਨਾ ਹੀ ਬਾਣੀ ਪੜ੍ਹਨੀ ਹੈ, nitnem ਕਰਨਾ ਹੈ ਅਤੇ ਜਦੋਂ ਵੀ ਆਪਣੀ ਇੱਛਾ ਪੂਰਤੀ ਦੇ ਲਈ ਪਾਠ ਕਰਨਾ ਹੈ, ਆਪਣਾ ਰੋਜ਼ਾਨਾ ਦਾ ਜੋ ਵੀ ਸਾਡਾ nitnem ਹੈ, ਚਾਹੇ ਤੁਸੀਂ ਪੰਜ ਬਾਣੀਆਂ ਪੜ੍ਹਦੇ ਹੋ, ਚਾਹੇ japji sahib ਜੀ ਦੀ ਬਾਣੀ ਪੜ੍ਹਦੇ ਹੋ, ਜੋ ਤੁਹਾਡਾ nitnem ਹੈ, ਚਾਹੇ ਵਾਹਿਗੁਰੂ ਜੀ ਦਾ ਸਿਮਰਨ ਕਰਦੇ ਹੋ, ਪਹਿਲਾਂ nitnem ਕਰਨਾ ਹੈ, ਉਸ ਤੋਂ ਬਾਅਦ ਆਪਣੀ ਇੱਛਾ ਦੀ ਪੂਰਤੀ ਦੇ ਲਈ ਬਾਣੀ ਪੜ੍ਹਨੀ ਹੈ, ਉਸ ਦੀ ਅਰਦਾਸ ਅਲੱਗ ਤੋਂ ਹੀ ਕਰਨੀ ਹੈ। ਜਦੋਂ ਸਾਨੂੰ ਤਿੰਨ ਸੰਕੇਤ ਮਿਲਣੇ ਸ਼ੁਰੂ ਹੋ ਜਾਣ ਤਾਂ ਕਦੇ ਵੀ ਭੁੱਲ ਕੇ ਕਿਸੇ ਦੀ ਨਿੰਦਿਆ ਚੁਗਲੀ ਨਹੀਂ ਕਰਨੀ, ਕਿਉਂਕਿ ਮਹਾਂਪੁਰਖ ਨੰਦ ਸਿੰਘ ਜੀ ਕਹਿੰਦੇ ਹੁੰਦੇ ਸਨ ਕਿ ਸਾਡਾ ਢਾਈ ਘੰਟਿਆਂ ਦਾ ਕੀਤਾ ਹੋਇਆ nitnem ਪੰਜ ਮਿੰਟ ਦੀ ਨਿੰਦਿਆ ਕਰਕੇ ਵਿਅਰਥ ਹੋ ਜਾਂਦਾ ਹੈ। ਭਾਵ ਕਿ ਜੇਕਰ ਆਪਾਂ ਢਾਈ ਘੰਟੇ ਬਾਣੀ ਪੜ੍ਹਦੇ ਹਾਂ ਤਾਂ ਪੰਜ ਮਿੰਟ ਕਿਸੇ ਦੀ ਨਿੰਦਿਆ ਚੁਗਲੀ ਕਰ ਦਿੰਦੇ ਹਾਂ, ਤਾਂ ਸਾਡੀ ਪੜ੍ਹੀ ਹੋਈ ਬਾਣੀ, ਜਪਿਆ ਹੋਇਆ ਨਾਮ ਉਸ ਪੰਜ ਮਿੰਟ ਦੀ ਨਿੰਦਿਆ ਕਰਕੇ ਖਰਚ ਹੋ ਜਾਂਦਾ ਹੈ। ਇਸ ਕਰਕੇ ਬਾਣੀ ਪੜ੍ਹਨ ਦੇ ਨਾਲ ਨਾਲ ਬਾਣੀ ਦੇ ਦੱਸੇ ਹੋਏ ਪਰਹੇਜ਼ ਵੀ ਕਰਨੇ ਹਨ। ਕਦੇ ਵੀ ਕਿਸੇ ਦੇ ਨਾਲ ਈਰਖਾ ਨਹੀਂ ਕਰਨੀ, ਕਿਸੇ ਵੀ ਚੀਜ਼ ਦਾ ਹੰਕਾਰ ਨਹੀਂ ਕਰਨਾ ਅਤੇ ਕਿਸੇ ਦੀ ਨਿੰਦਿਆ ਚੁਗਲੀ ਨਹੀਂ ਕਰਨੀ ਅਤੇ ਅੰਮ੍ਰਿਤ ਵੇਲੇ ਉੱਠ ਕੇ ਪੰਜ ਬਾਣੀਆਂ ਦਾ nitnem ਰੋਜ਼ਾਨਾ ਕਰਨਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।